ਇਹ ਸ਼ੁਭ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਜਵੰਤ ਸਿੰਘ ਭੋਗਲ ਹੈ ਜੀ।
ਅੱਜ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਵੱਡੀ ਰੈਲੀ, ਸਾਈਕਲ ਰੈਲੀ ਹੋ ਰਹੀ ਹੈਗੀ ਹੈ, ਨੌਜਵਾਨਾਂ ਨੂੰ ਬਹੁਤ ਵੱਡੀਆ ਸੇਧ ਦੇਣ ਦੇ ਲਈ ਵੱਡਾ ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਇਹੀ ਅਪੀਲ ਹੈ ਜੀ ਮੇਰੇ ਨੌਜਵਾਨਾਂ ਨੂੰ ਕਿ ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ਾ ਛੱਡ ਕੇ ਕੋਈ ਸਪੋਰਟਸ ਚੁਣੋ, ਸਾਈਕਲਿੰਗ ਕਰੋ, ਫਿਟਨੈਸ 'ਤੇ ਧਿਆਨ ਦਿਓ। ਇਹੀ ਅੱਜ ਦੇ ਟਾਈਮ ਜਿਹੜੇ ਅੱਜ ਦੇ ਹੈਗੇ ਯੂਥ ਹੈਗਾ, ਇਹੀ ਅੱਜ ਦੇ ਬਾਅਦ ਅੱਜ ਤੋਂ ਬਾਅਦ ਜਿਹੜੇ ਆ ਉਹੀ ਦੇਸ਼ ਨੂੰ ਸਾਂਭੂਗੇ। ਅਗਰ ਅੱਜ ਦੇ ਟਾਈਮ ਦੇ ਜੋ ਨੌਜਵਾਨ ਨਸ਼ੇ ਵਿੱਚ ਪਊਗੇ ਤਾਂ ਦੇਸ਼ ਅੱਗੇ ਕੌਣ ਸਾਂਭੂਗਾ?
ਕਿਉਂਕਿ ਬਹੁਤ ਵੱਡੀ ਐਕਸਰਸਾਈਜ਼ ਵੀ ਹੁੰਦੀ ਦੇਖਿਆ ਜਾਵੇ ਸਾਈਕਲ ਦੇ ਨਾਲ, ਕਸਰਤ ਵੀ ਹੋ ਜਾਂਦੀ ਹੈਗੀ ਆ ਹਰ ਚੀਜ਼ ਦੀ। ਜੇ ਆਪਾਂ ਲੱਤ ਦੀ ਗੱਲ ਕਰੀਏ, ਲੱਤ ਦੇ ਵਿੱਚ ਗਿੱਟਾ ਵੀ ਆਉਂਦਾ ਹੈਗਾ ਆ, ਗੋਡਾ ਵੀ ਆਉਂਦਾ ਹੈਗਾ ਆ, ਪੂਰੀ ਬਾਡੀ ਦੀ ਜਿਹੜੀ ਕਸਰਤ ਹੈਗੀ ਇੱਕ ਸਾਈਕਲ ਕਰਵਾ ਦਿੰਦਾ। ਇਸ ਕਸਰਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਹੁਣ ਅੱਜ ਕੱਲ੍ਹ ਦਾ ਯੂਥ ਜਦੋਂ ਅੱਗੇ ਜਾ ਕੇ ਫੌਜ ਵਿੱਚ ਭਰਤੀ ਹੋਣਾ ਚਾਹੂਗਾ ਜਾਂ ਪੁਲਿਸ ਵਿੱਚ ਭਰਤੀ ਹੋਣਾ ਚਾਹੂਗਾ, ਹੁਣ ਸਟਾਰਟਿੰਗ ਬੇਸ ਹੀ ਆਪਣਾ ਅਸੀਂ ਸੈੱਟ ਰੱਖੂਗੇ, ਬੇਸ ਤੋਂ ਹੀ ਆਪਣਾ ਤਿਆਰ ਕਰਕੇ ਰੱਖੂਗੇ, ਫਿਰ ਹੀ ਅੱਗੇ ਜਾ ਕੇ ਤੁਸੀਂ ਫਿਜ਼ੀਕਲ ਫਿਟਨੈਸ, ਤੁਸੀਂ ਦੇਸ਼ ਵਾਸਤੇ ਕੁਛ ਕਰ ਪਾਉਂਗੇ।
ਜੀ ਜੀ
ਸੋ ਸਾਈਕਲਿੰਗ ਜ਼ਰੂਰੀ ਆ, ਸਿਰਫ ਲੱਤਾਂ ਨਹੀਂ, ਪੂਰੀ ਸਰੀਰ ਦੀ ਹੀ ਐਕਸਰਸਾਈਜ਼ ਹੁੰਦੀ ਹੈ ਇਹਦੇ ਨਾਲ।
ਜੀ
ਸਾਈਕਲਿੰਗ ਰੋਜ਼ ਕਰਾਂਗੇ, ਅੱਧਾ ਘੰਟਾ ਕਰਾਂਗੇ, ਸਵੇਰੇ ਉੱਠ ਕੇ ਘੰਟਾ ਕਰਾਂਗੇ, ਉਹ ਤੁਹਾਡਾ ਪੂਰੇ ਦਿਨ ਦਾ ਤੁਹਾਡਾ ਰੂਟੀਨ ਉੱਦਾਂ ਬਣ ਜਾਏਗਾ।
ਜੀ, ਸ਼ੁਕਰੀਆ।